ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਇਹ ਜਿਹੜਾ ਆਪਣੀ ਅੱਜ ਦੀ VITA, ਇਹ ਪਿੰਡ ਚੱਬਾ, ਜ਼ਿਲ੍ਹਾ ਸ੍ਰੀ amritsar ਸਾਹਿਬ। ਅੱਜ ਬਾਈ ਨੇ ਦੋ ਨਗ ਕੀਤੇ ਨੇ, ਇੱਕ ਝੋਟੀ ਆ ਤੇ ਇੱਕ ਗਾਂ ਵਾ। ਕੀ ਪ੍ਰਾਈਜ਼ ਆ, ਕੀ ਡਿਟੇਲ ਆ, ਆਪਾਂ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕਵੈਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਉਹਦੇ ਬੈਲ ਬੈਲ ਆਈਕਨ ਪ੍ਰੈਸ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹਾਂ ਵੀਰੋ, ਆਪਾਂ ਹੁਣ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਡਿਟੇਲ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ।
ਵੀਰ ਜੀ, ਆਪਣਾ ਐਡਰੈਸ ਬੋਲ ਦਿਓ।
ਪਿੰਡ ਚੱਬਾ ਜੀ, ਮੰਡਿਆਲਾ ਰੋਡ, ਜ਼ਿਲ੍ਹਾ ਜ਼ਿਲ੍ਹਾ amritsar, ਜ਼ਿਲ੍ਹਾ amritsar।
ਹਾਂਜੀ। ਮੰਡਿਆਲਾ ਰੋਡ, ਜ਼ਿਲ੍ਹਾ amritsar। ਤੇ ਫੋਨ ਨੰਬਰ ਬੋਲ ਦਿਓ।
ਪਚਾਨਵੇਂ ਨੌ ਸੌ ਬਾਈ ਅੜਤਾਲੀ ਪੰਜ ਸੌ ਤੇਰਾਂ।
ਪਚਾਨਵੇਂ ਨੌ ਬਾਈ ਅੜਤਾਲੀ ਪੰਜ ਸੌ ਤੇਰਾਂ।
ਪੰਜ ਸੌ ਤੇਰਾਂ।
ਤੇ ਵੀਰ ਜੀ, ਅੱਜ ਝੋਟੀ ਪਹਿਲੀ ਦੱਸੋ ਬਾਰੇ ਕੀ ਡਿਟੇਲ ਇਹਦੀ?
ਇਹ ਨੀਲੀ ਦੀ ਝੋਟੀ ਆ ਜੀ।
ਨੀਲੀ ਦੀ।
ਹਾਂਜੀ,
ਇੱਥੇ ਮੜਾ ਕੇ ਜਾਓ। ਨੀਲੀ ਦੀ। ਤੇ ਸੂੰਦੀ ਕਦੋਂ ਇਹ?
ਹਾਂਜੀ। ਇਹ ਮਹੀਨਾ ਡੇਢ ਖੜਦੀ ਹੈ ਜੀ।
ਡੇਢ ਮਹੀਨਾ। ਤੇ ਇਹਦਾ ਕੋਈ ਰਿਕਾਰਡ ਹੋਵੇ, ਇਹਦੀ ਮਾਂ ਦਾ ਕਿੰਨਾ ਦੁੱਧ ਕਿੰਨਾ ਕੱਢਿਆ ਨੇ ਇਹਦੀ ਮਾਂ ਨੇ?
ਇਹਦੀ ਮਾਂ ਨੇ ਦੁੱਧ ਕੱਢਿਆ ਜੀ ਪੰਦਰਾਂ ਕਿਲੋ।
ਪੰਦਰਾਂ ਇੰਚ।
ਹਾਂਜੀ।
ਠੀਕ ਆ। ਤੇ ਮਾੜਾ ਖੋਲ ਤੋਰੀ ਆਪਣਾ, ਖੋਲ੍ਹੋ ਮਾੜਾ ਜਿਹਾ।
ਇੱਧਰ ਨੂੰ ਭਾਈ,
ਉਹ ਭਾਵੇਂ ਬਾਹਰ ਲਾਇਓ ਨਹੀਂ। ਡਰਦੀ ਨਹੀਂ ਮੜੇ?
ਇੱਧਰ ਨੂੰ।
ਡਰਦੀ ਨਹੀਂ?
ਬਾਹਰ ਨਹੀਂ ਡਰ।
ਕਿਸਾਨ ਵੀਰੋ, ਉੱਚਾ ਲੰਮਾ ਕੱਦ ਆ, ਝੋਟੀ ਆ ਪਿਓਰ ਨੀਲੀ ਰਾਵੀ, ਅੱਖਾਂ ਬਿਲਕੁਲ ਵਾਈਟ ਆ ਤੇ ਖੁਰ ਚਾਰੇ ਧੋਤੇ ਆ, ਲੰਬੀ ਪੂਛ ਆ, ਸੋਹਣਾ ਕੱਦ ਕਾਠ। ਚੁੱਪ, ਲੈ ਲੈ ਭਾਰੋ, ਲੈ ਲਿਓ। ਥੋੜਾ ਜਿਹਾ ਡਰਦੀ ਆ, ਬਾਕੀ ਉੱਚੀ ਲੰਬੀ, ਕੱਦ ਕਾਠ ਬਹੁਤ ਸੋਹਣਾ ਝੋਟੀ ਦਾ, ਪਿਓਰ ਨੀਲੀ ਰਾਵੀ ਦੀ ਆ। ਨਿਖੜਵਾਂ ਥਣ ਦਾ, ਹੋਰ ਚਾਰੇ ਧੋਤੇ ਆ ਤੇ ਪਿਓਰ ਅੱਖਾਂ ਵਾਈਟ ਆ, ਪਿਓਰ ਨੀਲੀ ਰਾਵੀ ਆ। ਵੀਰ ਜੀ, ਕੀ ਮੁੱਲ ਕਰਦੇ ਆਪਾਂ ਇਹਦਾ?
ਇਹਦਾ ਪੰਤਾਲੀ ਹਜ਼ਾਰ ਰੁਪਇਆ ਕਰ
ਪੰਤਾਲੀ ਹਜ਼ਾਰ ਚ ਕਰੋਗੇ ਮਾਨਤਾਨ ਵਿੱਚੋਂ?
ਕਰਦਾ ਨਹੀਂ ਥੋੜਾ।
ਠੀਕ ਆ। ਔਰ ਇਹ ਗਾਂ ਦੋ ਨੰਬਰ ਦੇ, ਉਹ ਸੂਆ ਕਿੰਨਵਾਂ ਦਾ? ਇੱਥੇ ਅੱਗੇ ਮਾੜਾ ਜਿਹਾ।
ਤੀਜਾ ਸੂਆ ਹੈ ਜੀ।
ਸੂਆ ਤੀਜਾ। ਤੇ ਸੂੰਦੀ ਕਦੋਂ ਇਹ?
ਇਹ ਵੀਹ ਦਿਨ ਖੜਦੀ ਹੈ ਜੀ।
ਵੀਹ ਖੜਦੀ ਆ। ਤੇ ਦੁੱਧ ਕਿੰਨਾ ਕੱਢ ਜੂਗੀ?
ਦੁੱਧ ਕਰੂਗੀ ਇਹ ਵੀ ਵੀਹ ਲੀਟਰ।
ਕੱਢ ਜੂਗੀ ਵੀਹ ਲੀਟਰ?
ਆ ਵੀਹ ਦੇ ਨਾਲ ਨਹੀਂ ਕਰੂਗੀ।
ਤੇ ਖੋਲੋ ਮਾੜਾ ਜਿਹਾ, ਤੋਰੀਏ ਮਾੜਾ ਜਿਹਾ। ਕਿਸਾਨ ਵੀਰੋ, ਕਾਲੀ ਸ਼ਾਹ ਗਾਂ ਵਾ, ਸਿੰਗਾਂ ਵਾਲੀ ਗਾਂ ਵਾ, ਨਿਖੜਵਾਂ ਥਣ ਆ ਤੇ ਸੋਹਣਾ ਲੇਵਾ ਵਾ।
ਧਿਆਨ ਨਾਲ ਤਾਰੀ ਹੋਣੀ।
ਦਿਨ ਵੀਹ ਖੜਦੀ ਆ, ਨਸਲ ਜਾਤ ਦੀ ਗਾਂ। ਤੇ ਭਾਵੇਂ ਲੈ ਜਾਓ, ਕੋਈ ਭਾਲੂ, ਕੋਈ ਨੀ ਡਰਦੂ ਜਾਰੀ, ਲੈ ਆਓ ਉਹਨਾਂ ਨੂੰ। ਐਪ ਨੂੰ ਕਰੋ ਮਾੜਾ ਜਿਹਾ ਨੂੰ ਕਰੋ, ਬਾਹਰ ਕੱਢਣੀ ਆਪਾਂ ਹੌਲੀ ਹੌਲੀ। ਇੱਕ ਇੱਕ ਵਾਰ ਫਿਰ ਜਗ੍ਹਾ ਥੋੜੀ ਸਾਨੂੰ ਘੱਟ ਆ, ਇਸ ਕਰਕੇ ਆਪਾਂ ਲੰਬੀ ਤੋਰਦੇ ਨਹੀਂ। ਹਵਾਨਾ ਅੱਡਰ ਬਿਲਕੁਲ ਸਾਫ਼ ਆ। ਤੇ ਵੀਰ ਜੀ, ਕੀ ਕਰਦੇ ਮੁੱਲ ਆਪਾਂ ਇਹਦਾ?
ਇਹਦਾ ਤੀਹ ਹਜ਼ਾਰ ਰੁਪਇਆ।
ਤੀਹ ਹਜ਼ਾਰ। ਔਰ ਮੁੱਲ ਕੀਤਾ ਵੀਰ ਨੇ ਤੀਹ ਹਜ਼ਾਰ ਤੇ ਮਾਨਦਾਨ ਖੁੱਲ੍ਹਾ ਹੋਊਗਾ। ਇੱਕ ਵਾਰ ਫਿਰ ਵੇਖ ਲਓ, ਪਿਓਰ ਨੀਲੇ ਦਾ ਵਿੱਚ ਝੋਟੀ ਆ, ਦੋ ਨਗ ਵਿਕਾਊ ਸੋਹਣੇ, ਅੱਖਾਂ ਬਿਲਕੁਲ ਵਾਈਟ ਆ, ਹੋਰ ਚਾਰੇ ਧੋਤੇ ਨੇ, ਲੰਬੀ ਪੂਛ ਆ, ਨਸਲ ਜਾਤ ਝੋਟੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।